ਨਮਸਕਾਰ, ਤੁਸੀਂ ਵੇਖ ਰਹੇ ਹੋ ਡੇਲੀ ਪੋਸਟ, ਮੈਂ ਹਾਂ ਪ੍ਰਵੀਨ ਕੋਮਲ। ਇੱਕ ਬੇਹੱਦ ਚਿੰਤਾਜਨਕ ਮੁੱਦਾ, ਗਲੋਬਲ ਥ੍ਰੈਟ ਦੀ ਜੇ ਗੱਲ ਕਰੀਏ, ਪੰਜਾਬ ਨੂੰ ਵੱਖਵਾਦੀ ਤਾਕਤਾਂ ਤੋਂ ਥ੍ਰੈਟ ਦੀ, ਇਸ ਗੰਭੀਰ ਮੁੱਦੇ ਉੱਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ ਰਾਸ਼ਟਰੀ ਸੰਤ ਬਾਬਾ ਹਰਜੀਤ ਸਿੰਘ ਜੀ ਰਸੂਲਪੁਰ ਤੇ ਨਾਲ ਹੀ ਨਾਲ ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਹਿੰਦੁਸਤਾਨ ਦੇ ਸੁਪਰੀਮੋ ਸ਼੍ਰੀ ਪਵਨ ਗੁਪਤਾ। ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ।
ਸਿੱਧੀ ਗੱਲ ਕਰੀਏ ਬਿਨਾਂ ਭੂਮਿਕਾ ਬੰਨ੍ਹੇ ਬਾਬਾ ਜੀ, ਕਿਹੜੀਆਂ-ਕਿਹੜੀਆਂ ਅਜਿਹੀਆਂ ਤਾਕਤਾਂ ਨੇ ਜਿਨ੍ਹਾਂ ਤੋਂ ਤੁਸੀਂ ਸਮਝਦੇ ਹੋ ਕਿ ਸਾਡੇ ਪੰਜਾਬ ਨੂੰ, ਸਾਡੇ ਹਿੰਦੁਸਤਾਨ ਨੂੰ ਖਤਰਾ ਹੈ?
ਦੇਖੋ, ਪੰਜਾਬ ਦਾ ਜਿਹੜਾ ਮੇਨ ਖਤਰਾ ਉਹ ਪੰਜਾਬ ਤੋਂ ਹੀ ਹੈ ਜਾਂ ਪੰਜਾਬ ਦੇ ਪੜੋਸੀ ਦੇਸ਼ ਤੋਂ ਹੈ। ਖਤਰਾ ਉੱਥੇ ਤੋਂ ਸਟਾਰਟ ਹੁੰਦਾ ਹੈ ਜਦੋਂ ਪੰਜਾਬ ਦੇ ਵਿੱਚ ਫਿਰਕਾ ਪ੍ਰਸਤ ਜਿਹੜੇ ਲੋਕ ਨੇ ਉਹ ਸਾਨੂੰ ਵੰਡਦੇ ਨੇ।
ਜੀ।
ਜਦੋਂ ਪੰਜਾਬ ਦੇ ਗੁਰਦੁਆਰਿਆਂ ਵਿੱਚ ਨਮਾਜ਼ਾਂ ਕਰਾਈਆਂ ਜਾਂਦੀਆਂ ਨੇ।
ਜੀ।
ਜਦੋਂ ਸਾਡੇ ਗਵਾਂਢੀ ਦੇਸ਼ਾਂ ਦੇ ਝੰਡਿਆਂ ਦਾ ਨਿਰਾਦਰ ਕਹਿੰਦੇ ਕੀਤਾ ਜਾ ਰਿਹਾ ਹੈਗਾ, ਉਹਦੇ ਪ੍ਰਤੀ ਲੋਕਾਂ ਨੂੰ ਇਤਰਾਜ਼ ਹੋਇਆ ਜਾਂਦਾ।
ਜੀ।
ਜਦੋਂ ਵਿਦੇਸ਼ਾਂ ਵਿੱਚ ਬੈਠੇ ਲੋਕ ਸਾਡੇ ਤਿਰੰਗੇ ਦਾ ਅਪਮਾਨ ਕਰਦੇ ਨੇ, ਇਹਨਾਂ ਤਾਕਤਾਂ ਤੋਂ ਸਾਨੂੰ ਖਤਰਾ ਹੈ।
ਜੀ।
ਔਰ ਦੂਸਰਾ ਇਹ ਕਹਾਂ ਕਿ ਬਹੁਤ ਸਾਰਾ ਐਸਾ, ਮੈਂ ਸਾਰਾ ਤਾਂ ਨਹੀਂ ਕਹਾਂਗਾ, ਕੁਛ ਮੀਡੀਆ ਦਾ ਵੀ ਇਹਦੇ ਵਿੱਚ ਪੰਜਾਬ ਨੂੰ ਲੈ ਕੇ ਕਾਫੀ ਵੱਡਾ ਰੋਲ ਹੈ ਕਿ ਉਹ ਖਾਲਿਸਤਾਨ ਦੇ ਜਿਹੜੇ ਏਜੰਡੇ ਦੇ ਜਿਹੜੇ ਲੋਕ ਨੇ, ਉਹਨਾਂ ਤੋਂ ਡਰਦੇ ਨੇ। ਅੱਜ ਪੰਜਾਬ ਦੇ ਵਿੱਚ ਇਹ ਵੀ ਇੱਕ ਅਹਿਮ ਦੇਖਣ ਨੂੰ ਮਿਲ ਰਿਹਾ।
ਜੀ ਜੀ, ਯਾਨੀ ਕਿ ਤੁਸੀਂ ਸਮਝਦੇ ਹੋ ਕਿ ਮੀਡੀਆ ਦੁਆਰਾ ਨੈਗੇਟਿਵ ਪ੍ਰਚਾਰ ਜ਼ਿਆਦਾ ਕੀਤਾ ਜਾ ਰਿਹਾ ਹੈ?
ਡੈਫੀਨੇਟਲੀ। ਕਾਰਨ ਕੀ ਆ, ਦਿਖਾਇਆ ਕੀ ਜਾ ਰਿਹਾ ਹੈ?
ਜੀ।
ਕਿਤੇ ਧਰਨੇ ਲਾ ਲਏ ਕਿਸਾਨਾਂ ਨੇ, ਉਹ ਦਿਖਾਇਆ ਜਾ ਰਿਹਾ। ਕਿਤੇ ਜੀ ਡੁੱਬ ਗਏ, ਉਹਨਾਂ ਦਾ ਰੇਤ ਕੱਢ ਲਿਆ ਜੀ, ਉੱਥੇ ਟਰੈਕਟਰ ਦੇ ਤੇ ਜੀ, ਆਹ ਕਰ ਲਿਆ। ਕਿਤੇ ਕੀ ਕੀਤਾ ਜਾ ਰਿਹਾ ਉਰੇ ਤੇ ਜੀ, ਪ੍ਰਵਾਸੀਆਂ ਨੂੰ ਭਜਾਓ। ਸਾਡੇ ਪ੍ਰਵਾਸੀ ਥੋੜ੍ਹੀ, ਸਾਡੇ ਭਰਾ ਨੇ, ਯੂਪੀ ਬਿਹਾਰ ਦੇ ਸਾਡੇ ਲੋਕ ਨੇ, ਵਿਦੇਸ਼ਾਂ ਤੋਂ ਥੋੜ੍ਹੀ ਆਏ ਨੇ। ਇਹ ਤਾਲਿਬਾਨ ਥੋੜ੍ਹੀ ਆ।
ਜੀ ਜੀ।
ਸੋ ਅਸੀਂ ਇੱਕੇ ਦੇਸ਼ ਦੇ ਸਾਰੇ ਵਾਸੀ ਆ। ਉਹਨਾਂ ਲੋਕਾਂ ਨੂੰ ਉਰੇ ਤੇ ਭਜਾਇਆ ਜਾ ਰਿਹਾ, ਕਿਤੇ ਕਿਸੇ ਦੀਆਂ ਜੱਟਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਤੇ ਚੌਂਕੀਆਂ ਵਾਲਿਆਂ ਨੂੰ ਟਾਰਗੇਟ। ਇਹ ਸਾਰਾ ਸਿਨੈਰੀਓ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ ਪੰਜਾਬ 'ਚ ਬਣਾਇਆ ਜਾ ਰਿਹਾ ਕਿ ਪੰਜਾਬ ਦਾ ਜਿਹੜਾ ਸਨਾਤਨੀ ਹੈ, ਪੰਜਾਬ ਦਾ ਜਿਹੜਾ ਹਿੰਦੂ ਆ, ਉਹ ਕਿੰਨਾ ਕੁ ਹੋਰ ਡਰਦਾ ਹੈ, ਕਦ ਉੱਠੂਗਾ, ਕਦ ਜਾਗੂਗਾ। ਉਹ ਤੁਹਾਡਾ ਖੂਨ ਚੈੱਕ ਕਰਦੇ ਨੇ, ਤੁਹਾਡਾ ਸੱਤ ਚੈੱਕ ਕੀਤਾ ਜਾ ਰਿਹਾ।
ਜਿਹੜੇ ਸੰਗਠਨ ਨੇ ਹਮੇਸ਼ਾ ਹੀ ਦੇਸ਼ ਦੀ ਏਕਤਾ ਅਖੰਡਤਾ ਲਈ ਲੜਾਈ ਲੜੀ ਹੈ, ਖਾਲਿਸਤਾਨੀਆਂ ਦੇ ਖਿਲਾਫ ਲੜਾਈ ਲੜੀ ਹੈ, ਸਨਾਤਨ ਦੇ ਲਈ ਲੜਾਈ ਲੜੀ ਹੈ। ਸਨਾਤਨ ਲਈ ਅਸੀਂ ਪੈਦਾ ਹੋਏ, ਸਨਾਤਨ ਦੇ ਲਈ ਅਸੀਂ ਮਰਾਂਗੇ। ਦੇਸ਼ ਦੀ ਏਕਤਾ ਅਖੰਡਤਾ ਲਈ ਅਸੀਂ ਹਮੇਸ਼ਾ ਦਿਨ ਰਾਤ ਅੱਗੇ ਵਧਾਂਗੇ। ਸਾਡੇ ਨਾਲ ਸਾਡੇ ਬਾਬਾ ਜੀ ਜਿਹੜੇ ਹੈ, ਸਾਡੇ ਨਾਲ ਰਾਸ਼ਟਰੀ ਸੰਤ Harjit Singh Rasulpur, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਸਨਾਤਨ ਦੀ ਲਹਿਰ ਚਲਾਈ ਜਾਊਗੀ। ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਸਾਰੇ ਸੰਗਠਨਾਂ ਨੂੰ ਨਾਲ ਲੈ ਕੇ, ਚਾਹੇ ਉਹ ਕੋਈ ਸ਼ਿਵ ਸੈਨਾ ਹੋਵੇ ਜਾਂ ਕੋਈ ਮੰਦਿਰ ਕਮੇਟੀਆਂ ਹੋਣ ਜਾਂ ਕੋਈ ਔਰ ਸਨਾਤਨੀ ਹੋਵੇ, ਚਾਹੇ ਰੇਹੜੀ ਫੜੀ ਲਗਾਉਣ ਵਾਲਾ ਹੋਵੇ, ਸਾਰਿਆਂ ਨੂੰ ਇੱਕ ਨਾਲ ਲੈ ਕੇ ਇੱਕ ਝੰਡੇ ਦੇ ਥੱਲੇ ਲੈ ਕੇ ਅਸੀਂ ਅੰਮ੍ਰਿਤਸਰ ਨੂੰ ਚੱਲਾਂਗੇ। ਉੱਥੇ ਜਾ ਕੇ ਭਗਵਾਨ ਤੀਰਥ ਵਾਲਮੀਕੀ ਤੀਰਥ ਆਸ਼ਰਮ ਦੇ ਵਿੱਚ ਮੱਥਾ ਟੇਕਾਂਗੇ ਤੇ ਦੁਰਗਿਆਣਾ ਮੰਦਿਰ ਮੱਥਾ ਟੇਕਾਂਗੇ, ਜਿਹਦੀ ਅਗਵਾਈ ਸੰਤ ਸਮਾਜ ਕਰੇਗਾ ਤੇ ਸਾਡੇ ਨਾਲ ਸਾਡੇ ਬੜੇ ਭਾਈ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਅਧਿਅਕਸ਼ ਪਵਨ ਕੁਮਾਰ ਗੁਪਤਾ ਜੀ ਹੋਣਗੇ। ਜੈ ਸ਼੍ਰੀ ਰਾਮ, ਜੈ ਮਹਾਕਾਲੀ।
ਅੱਛਾ ਬਾਬਾ ਜੀ, ਇਹ ਦੱਸੋ ਕਿ ਤੁਹਾਡੇ ਤੇ ਕੌੜ ਬੜੀ ਕਰਦੇ ਨੇ ਲੋਕ, ਹੈ ਨਾ? ਕਈ ਵਾਰ ਮਤਲਬ ਕੋਈ ਕਹਿੰਦੇ ਨੇ ਵੀ ਤੁਸੀਂ ਬਹੁਤ ਵੱਡਾ ਖਤਰਾ ਪੈਦਾ ਹੋ ਗਏ ਹੋ ਪੰਥ ਦੇ ਲਈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਾ, ਕਾਰਨ ਕੀ ਹੈ, ਪੰਥ ਮੈਂ ਆ, ਪੰਥ ਉਹ ਥੋੜ੍ਹੀ ਆ।
ਜੀ।
ਪੰਥ ਅਸੀਂ ਆ। ਦੂਸਰੀ ਗੱਲ ਹੈ, ਮਿੱਠੇ ਨਾਲ ਲੋਕ ਮਰ ਰਹੇ ਨੇ, ਕੌੜ ਨਾਲ ਤਾਂ ਠੀਕ ਹੁੰਦੇ ਨੇ। ਕਿਸੇ ਨੂੰ ਕਰੇਲੇ ਖਵਾ ਕੇ ਦੇਖੋ, ਕਦੇ ਮਰਦਾ? ਇਹ ਜਿਹੜੇ ਸ਼ਬਦ ਨੇ, ਇਹ ਅਸੀਂ ਕਿਸੇ ਨੂੰ ਖੁਸ਼ ਕਰਨ ਵਾਸਤੇ ਨਹੀਂ ਲਗਾਏ। ਅਸੀਂ ਸੱਚ ਬੋਲਣਾ। ਸੱਚ ਹਮੇਸ਼ਾ ਕੌੜਾ ਹੁੰਦਾ। ਕਲਗੀਧਰ ਪਾਤਸ਼ਾਹ ਨੇ ਸੱਚ ਬੋਲਿਆ, ਕਿੰਨੇ ਕੁ ਲੋਕ ਉਹਨਾਂ ਦੇ ਨਾਲ ਚੱਲੇ ਨੇ।
ਜੀ।
ਸੋ ਇਸ ਗੱਲ ਕਰਕੇ ਜਿਹੜੇ ਇਹ ਲੋਕ ਨੇ, ਸਾਡੀ ਮੇਨ ਲੜਾਈ ਹੀ ਇਹਨਾਂ ਦੇ ਨਾਲ ਹੈ, ਜਿਹੜੇ ਅੱਜ ਗੁਰੂ ਘਰਾਂ ਤੇ ਕਾਬਜ ਹੋਈ ਬੈਠੇ ਨੇ।
ਅੱਛਾ, ਤੁਹਾਡਾ ਰੂਪ ਵੈਸੇ ਇੱਕ ਇਸ ਤਰ੍ਹਾਂ ਦਾ ਹੀ ਦੇਖਣ ਨੂੰ ਮਿਲਦਾ ਹੈ, ਪਰ ਦੂਜੇ ਪਾਸੇ ਤੁਹਾਨੂੰ ਬਹਿਰੂਪੀਆ ਵੀ ਕਹਿ ਦਿੱਤਾ ਗਿਆ।
ਕੋਈ ਗੱਲ ਨਹੀਂ, ਕਿਸੇ ਦੇ ਕਹਿਣ ਦੇ ਨਾਲ ਕੀ ਹੈਗਾ, ਚੰਗੀ ਗੱਲ ਹੈ ਨਾ। ਜੇ ਕੋਈ ਬੰਦਾ ਇਹਨੂੰ ਕਿਸੇ ਤੇ ਈਰਖਾ ਹੈਗੀ ਆ, ਆਪ ਤੇ ਬੜੇ ਤੇ ਈਰਖਾ ਹੁੰਦੀ ਹੈ, ਛੋਟੇ ਤੇ ਥੋੜ੍ਹੀ ਹੁੰਦੀ ਆ।
ਜੀ ਜੀ।
ਸੋ ਇਸ ਕਰਕੇ ਸਾਡਾ ਬੱਚਾ ਉਹ ਤਾਂ, ਉਹਨੂੰ ਅਕਲ ਆਊਗੀ ਹੌਲੀ ਹੌਲੀ, ਜਾਂ ਕਿਤੇ ਟੱਕਰ ਜਾਂ ਛਿੱਤਰ ਮਾਰੂੰਗਾ ਨਾ ਸਿਰ 'ਚ, ਫਿਰ ਪਤਾ ਲੱਗਣਾ ਵੀ ਇਦਾਂ ਬੋਲੀਦਾ।
ਜੀ ਜੀ ਜੀ।
ਇਸ ਕਰਕੇ ਉਹਨੂੰ ਬੋਲਣਾ ਨਹੀਂ ਕਿਸੇ ਨੇ ਸਿਖਾਇਆ।
ਜੀ ਜੀ।
ਤੇ ਇਸ ਗੱਲ ਕਰਕੇ ਉਹਨੂੰ ਇਸ ਬਾਣੇ ਦਾ ਸਤਿਕਾਰ ਕਿਵੇਂ ਕਰਨਾ ਹੈ, ਕਿ ਇਸ ਮਾਲਾ ਦਾ ਸਤਿਕਾਰ ਕਿਵੇਂ ਕਰਨਾ, ਤਿਲਕ ਦਾ ਸਤਿਕਾਰ ਕਿਵੇਂ ਕਰਨਾ, ਇਹਨੂੰ ਕੀ ਪਤਾ। ਇਹ ਹੱਥਾਂ ਤੇ ਮੌਲੀਆਂ ਖੋਲ੍ਹਣ ਵਾਲਾ, ਅਸੀਂ ਮੌਲੀਆਂ ਬੰਨ੍ਹਾ ਲੈਂਦੇ ਹਾਂ ਸਤਿਕਾਰ ਵਜੋਂ।
ਜੀ ਜੀ।
ਸੋ ਇਸ ਕਰਕੇ ਇਹ ਲੋਕ ਉਹ ਨੇ, ਸੋ ਇਹਨਾਂ ਨਾਲ ਹੀ ਲੜਾਈ।
ਜੀ। ਸੋ ਗੁਪਤਾ ਜੀ, ਜਿਵੇਂ ਇਹਨਾਂ ਨੇ ਕਿਹਾ ਕਿ ਅਸੀਂ ਮੌਲੀਆਂ ਬੰਨ੍ਹਣ ਵਾਲੇ ਹਾਂ ਹੱਥਾਂ ਤੇ, ਤੇ ਇਹਨਾਂ ਦੀ ਜਿਹੜੀਆਂ ਹੱਥਾਂ ਤੇ ਮੌਲੀਆਂ ਬੰਨ੍ਹਣ ਵਾਲੀ ਜਿਹੜੀ ਕਵਾਇਦ ਹੈ, ਜਿਹੜੀ ਮੁਹਿੰਮ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਇਹਨਾਂ ਨੂੰ ਕੋਈ ਸਮਰਥਨ ਦਿੰਦੇ ਹੋ?
ਇਹ ਸਨਾਤਨ ਧਰਮ ਨੂੰ ਬੜਾ ਬੇਬਾਕ ਤਰੀਕੇ ਨਾਲ ਪ੍ਰਚਾਰਿਤ ਕਰ ਰਹੇ ਨੇ, ਪੂਰੀ ਨਿਡਰਤਾ ਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਵਿਚਰਦੇ ਹੋਏ ਔਰ ਖਾਸ ਕਰਕੇ ਪੰਜਾਬ ਦੀ ਧਰਤੀ ਦੇ ਉੱਤੇ ਡੰਕੇ ਦੀ ਚੋਟ ਦੇ ਉੱਤੇ ਖਾਲਿਸਤਾਨੀ ਅੱਤਵਾਦ ਦੇ ਖਿਲਾਫ ਔਰ ਪੰਥ ਦੀ ਸ਼ਕਤੀ ਨੂੰ ਇਕਜੁੱਟ ਕਰਕੇ ਸਨਾਤਨ ਧਰਮ ਦੇ ਹੱਕ ਦੇ ਵਿੱਚ ਇੱਕ ਯੋਧਾ ਦੇ ਰੂਪ 'ਚ ਨਿੱਤਰ ਰਹੇ ਨੇ। ਤੇ ਜੋ ਕੁਝ ਵੀ ਇਹ ਕਰਨਗੇ ਸਨਾਤਨ ਦੀ ਬਿਹਤਰੀ ਦੇ ਲਈ, ਉਹਦੇ ਲਈ ਅਸੀਂ ਪੂਰੀ ਤਰ੍ਹਾਂ ਇਹਨਾਂ ਦੇ ਸਮਰਥਨ ਦੇ ਵਿੱਚ।
ਸੋ ਸਾਡੇ ਨਾਲ ਅੱਜ ਦੀ ਇਸ ਚਰਚਾ ਦੇ ਵਿੱਚ ਇਹ ਸਨ ਬਾਬਾ ਹਰਜੀਤ ਸਿੰਘ ਜੀ ਰਸੂਲਪੁਰ, ਰਾਸ਼ਟਰੀ ਸੰਤ, ਤੇ ਨਾਲ ਹੀ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਮੁੱਖ ਪਵਨ ਗੁਪਤਾ ਜੀ। ਗੁਪਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਚਰਚਾ ਵਿੱਚ ਭਾਗ ਲੈਣ ਲਈ। ਤੁਹਾਡਾ ਵੀ ਬਾਬਾ ਜੀ ਬਹੁਤ ਬਹੁਤ ਧੰਨਵਾਦ ਇਸ ਚਰਚਾ ਵਿੱਚ ਭਾਗ ਲੈਣ ਲਈ। ਤੇ ਪਿਆਰੇ ਦਰਸ਼ਕੋ, ਇਹਨਾਂ ਦੇ ਵਿਚਾਰਾਂ ਦੇ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਰਪਾ ਕਰਕੇ ਸਾਡੇ ਜਿਹੜੇ ਕਮੈਂਟ ਬਾਕਸ ਹੈ ਤੇ ਇਹਦੇ ਵਿੱਚ ਕਮੈਂਟ ਜ਼ਰੂਰ ਆਪਣੇ ਦਿਓ ਤੇ ਨਾਲ ਦੀ ਨਾਲ ਪੋਸਟ ਕਰਦੇ ਰਹੋ ਆਪਣੇ ਕਮੈਂਟ ਤੇ ਡੇਲੀ ਪੋਸਟ ਨੂੰ ਵੀ ਸਬਸਕ੍ਰਾਈਬ ਕਰੋ।